ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਹਾਜ਼ਰ ਹੋ ਗਏ ਹਾਂ ਸੋਹਣੇ ਸੋਹਣੇ ਸੂਟ ਲੈ ਕੇ, ਬਹੁਤ ਹੀ ਸੋਹਣੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਤੇ ਬਹੁਤ ਸੋਹਣੇ ਡਿਜ਼ਾਈਨਰ ਇਹ ਸੂਟ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਕੱਲ ਵੀਡੀਓ ਨਹੀਂ ਆਈ ਜੀ ਤੇ ਆਪਾਂ ਲਾਈਵ ਆਏ ਸੀਗੇ, ਕੁਝ ਭੈਣਾਂ ਨੇ ਜੁਆਇਨ ਕਰ ਲਿਆ ਤੇ ਕਈ ਭੈਣਾਂ ਰਹਿ ਗਈਆਂ ਸੀ ਜਿਨ੍ਹਾਂ ਨੇ ਬਾਅਦ ਦੇ ਵਿੱਚ ਲਾਈਵ ਦੇਖਿਆ ਹਨਾ, ਮੈਸੇਜ ਕੀਤੇ ਉਹਨਾਂ ਨੇ ਤੇ ਉਹ ਕਹਿੰਦੇ ਕਿ ਸਾਨੂੰ ਕਿਉਂ ਨਹੀਂ ਦੱਸ ਕੇ ਆਏ। ਪਰ ਆਏ ਸੀਗਾ ਜੀ, ਕੋਈ ਲਾਈਵ ਆਉਣ ਦਾ ਕੋਈ ਉਹ ਨਹੀਂ ਸੀਗਾ ਵੀ ਸੋਚਿਆ ਨਹੀਂ ਹੋਇਆ ਸੀ, ਬਸ ਬੈਠੀ ਬੈਠੀ ਨੇ ਲਾਈਵ ਔਨ ਕਰ ਲਿਆ ਤੇ ਲਾਈਵ ਆਏ ਸੀ। ਨੈਕਸਟ ਦੇਖਾਂਗੇ ਜੀ, ਕੋਈ ਨਾ ਕੋਈ ਦਿਨ ਰੱਖ ਕੇ ਆਪਾਂ ਜ਼ਰੂਰ ਇੱਕ ਅੱਧਾ ਦਿਨ ਹਨਾ ਗੱਲਾਂ ਬਾਤਾਂ ਲਈ ਜ਼ਰੂਰ ਕੱਢਿਆ ਕਰਾਂਗੇ, ਤਾਂ ਕਿ ਤੁਹਾਡੇ ਨਾਲ ਵੀ ਗੱਲਾਂ ਹੋ ਸਕਣ ਤੇ ਤੁਹਾਡੀਆਂ ਗੱਲਾਂ ਮੇਰੇ ਤੱਕ ਵੀ ਪਹੁੰਚ ਸਕਣ, ਮੇਰੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਚਲੋ ਜੀ, ਅੱਜ ਦੀ ਕਲੈਕਸ਼ਨ ਦਿਖਾਉਣ ਲੱਗੀ ਆ। ਕਲੈਕਸ਼ਨ ਬਹੁਤ ਸੋਹਣੀ ਆ ਤੇ ਇੱਕ ਤੋਂ ਇੱਕ ਸੂਟ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਵਾ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਰਹੂਗਾ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਇਸ ਲਈ ਪਲੀਜ਼ ਭੈਣੋ, ਜਿਨ੍ਹਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਦੀ ਬੁਕਿੰਗ ਕਰਵਾਉਣੀ ਆ, ਉਹੀ ਸਕਰੀਨਸ਼ਾਟ ਭੇਜਿਓ। ਸਕਰੀਨਸ਼ਾਟ ਪਾ ਕੇ ਹੋਲਡ ਤੇ ਰਖਵਾ ਕੇ ਬਾਅਦ ਦੇ ਵਿੱਚ ਅੱਜ ਸ਼ਾਮ ਨੂੰ ਪੇਮੈਂਟ ਆਉਂਦੀ ਆ, ਘੰਟੇ ਨੂੰ ਆਉਂਦੀ ਆ, ਦੀਦੀ ਕਿਸੇ ਨੂੰ ਸੂਟ ਨਾ ਦਿਓ, ਰੱਖ ਲਓ, ਸਾਡੇ ਆਏਗਾ, ਇਦਾਂ ਨਾ ਕਰਿਓ ਪਲੀਜ਼, ਮੇਰੀ ਰਿਕੁਐਸਟ ਆ। ਦੂਜੀਆਂ ਭੈਣਾਂ ਵੀ ਰਹਿ ਜਾਂਦੀਆਂ ਨੇ ਜਿਨ੍ਹਾਂ ਨੇ ਆਪਣਾ ਹਨਾ ਕੀਤੇ ਹੁੰਦੇ ਆ ਸਕਰੀਨਸ਼ਾਟ, ਉਹਨਾਂ ਨੂੰ ਸੋਲਡ ਆਊਟ ਕਹਿ ਦਈਦਾ ਵੀ ਭਾਈ ਇਹ ਤਾਂ ਕਿਸੇ ਦੇ ਹੋਲਡ ਤੇ ਹੋ ਗਏ, ਤੁਹਾਡੇ ਲਈ ਤਾਂ ਹੁਣ ਹੈ ਨਹੀਂਗੇ, ਨਾ ਉਹਨਾਂ ਤੱਕ ਪਹੁੰਚਦੇ ਨੇ ਨਾ ਤੁਹਾਡੇ ਤੱਕ ਪਹੁੰਚਦੇ ਨੇ। ਇਹ ਮੇਰੀ ਦੋਨ ਸਾਰੀਆਂ ਭੈਣਾਂ ਨੂੰ ਨਾ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਹੜੇ ਵੀ ਸੂਟ ਤੁਸੀਂ ਲੈਣੇ ਹੁੰਦੇ ਆ, ਜੇ ਤੁਹਾਡਾ ਮਨ ਹੁੰਦਾ ਹਾਂਜੀ ਲੈਣੇ ਆ, ਅਸੀਂ ਬੁਕਿੰਗ ਕਰਵਾ ਸਕਦੇ ਆ, ਅਸੀਂ ਲੈ ਸਕਦੇ ਆ, ਤਾਂ ਹੀ ਲਿਓ, ਨਹੀਂ ਤਾਂ ਬੇਸ਼ੱਕ ਦੀ ਇਦਾਂ ਨਾ ਕਰਿਓ ਵੀ ਵਿੱਚ ਵਿਚਾਲਾ ਜਿਹਾ ਨਾ ਛੱਡਿਆ ਕਰੋ, ਫਿਰ ਬਹੁਤ ਭੈਣਾਂ ਰਹਿ ਜਾਂਦੀਆਂ ਨੇ, ਨਾ ਅਸੀਂ ਉਹਨਾਂ ਨੂੰ ਦੇਣ ਜੋਗੇ ਰਹਿੰਦੇ। ਤੁਸੀਂ ਮੇਰੀ ਗੱਲ ਨੂੰ ਸਮਝ ਸਕਦੇ ਹੋ। ਤੇ ਇਸ ਲਈ ਜਿਹੜਾ ਵੀ ਸੂਟ ਪਸੰਦ ਹੋਇਆ, ਜਿਹੜੀ ਵੀ ਭੈਣ ਨੇ ਲੈਣਾ ਹੋਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਤੇ WhatsApp ਕਰੀ ਚੱਲਿਓ। ਅੱਜ ਦੀ ਵੀਡੀਓ ਦਾ ਪਹਿਲਾ ਸੂਟ, ਰੇਂਜ ਬਹੁਤ ਸੋਹਣੀ ਆਈ ਆ, ਬਹੁਤ ਸੋਹਣੇ ਸਾਰੇ। ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਸਾਰੀ ਵੈਰਾਈਟੀ ਇਹ ਲੈਸ ਚ ਆਈ ਆ, ਲੈਸ ਚ ਤੁਹਾਡੇ ਤੱਕ ਪਹੁੰਚਦੀ ਕਰ ਰਹੀ ਆ। ਬਹੁਤ ਸੋਹਣੀ ਰੇਂਜ ਆ, ਬਹੁਤ ਸੋਹਣੇ ਆਰਟੀਕਲ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਬਸ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਦੋ ਹਜ਼ਾਰ ਪਲੱਸ ਸੇਲ ਹੋਣ ਵਾਲੇ ਇਹ ਸਾਰੇ ਸੂਟ ਨੇ।
ਘੱਟ ਤੋਂ ਘੱਟ ਘੱਟ ਤੋਂ ਘੱਟ ਵੀ ਇਹ ਦੋ ਹਜ਼ਾਰ ਯਾਨੀ ਕਿ ਆਰਾਮ ਦੇ ਨਾਲ ਹਰ ਸ਼ਾਪ ਤੇ ਸੇਲ ਹੋਏ ਨੇ ਤੇ ਹੋ ਵੀ ਰਹੇ ਨੇ, ਪਰ ਆਪਣੇ ਕੋਲ ਲੈਸ ਆਈ ਹੈ ਤਾਂ ਲੈਸ ਦੇ ਵਿੱਚ ਹੀ ਤੁਹਾਡੇ ਲਈ ਲੈ ਕੇ ਆਏ। ਦੇਖੋ ਕਿੰਨਾ ਸੋਹਣਾ ਕਲਰ ਆ, ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਆ। ਆਹ ਸਾਰਾ ਵਰਕ ਹੋਇਆ, ਇਹ ਜਿਹੜੀਆਂ ਪੈਨਲਸ ਦੇ ਵਿੱਚ ਕੰਮ ਹੋਇਆ, ਇਹ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਪੱਲੇ ਦੇ ਉੱਪਰ ਸਾਰਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਆ ਲਓ ਜੀ, ਪੱਲੇ ਤੇ ਸਾਰਾ ਥ੍ਰੈਡ ਵਰਕ ਮਿਲੂਗਾ, ਦੇਖ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਸਾਈਡ ਤੇ ਬਾਹਾਂ ਨਿਕਲਣਗੀਆਂ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ, ਕਿੰਨੇ ਪਿਆਰੇ ਅਲੱਗ ਜਿਹੇ ਸ਼ੇਡ ਆਏ ਨੇ। ਡਿਜ਼ਾਈਨਿੰਗ ਬਹੁਤ ਸੋਹਣੀ ਆਈ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਬਸ ਸਕਰੀਨਸ਼ਾਟ ਲੈ ਕੇ ਫਟਾਫਟ ਆਪਣੇ ਆਰਡਰ ਦੇ ਦਿਆ ਕਰੋ। ਕਈ ਭੈਣਾਂ ਰਹਿ ਜਾਂਦੀਆਂ ਨੇ, ਲੇਟ ਹੋ ਜਾਂਦੀਆਂ, ਜਦ ਤੱਕ ਤੁਹਾਡੀ ਪਸੰਦ ਦਾ ਜਿਹੜਾ ਕਲਰ ਹੁੰਦਾ ਉਹ ਸੋਲਡ ਆਊਟ ਹੋ ਜਾਂਦਾ ਜੀ। ਆ ਲਓ, ਇਹ ਹੈਗੀ ਇਹਦੇ ਨਾਲ ਬਾਟਮ, ਪਲੇਨ ਬਾਟਮ ਆਊਗੀ, ਸ਼ਰਟ ਢਾਈ ਰਹੂਗੀ, ਬਾਟਮ ਢਾਈ ਪਲੱਸ ਰਹੂਗੀ। ਆ ਲਓ ਜੀ, ਨਾਲ ਇਹਨਾਂ ਦੇ ਹੈਗੇ ਆ ਫੁੱਲ ਪਿਓਰ ਦੇ ਦੁਪੱਟੇ। ਜਿਹੜੀਆਂ ਭੈਣਾਂ ਸੁਪੀਰੀਅਰ ਰੇਂਜ ਭਾਲਦੀਆਂ ਸੀ, ਵਧੀਆ ਨਾਲ ਦੁਪੱਟੇ ਕਹਿੰਦੀਆਂ ਸੀ ਵੀ ਫੁੱਲ ਪਿਓਰ ਦੇ ਲੱਗੇ ਹੋਣ, ਅਸੀਂ ਫੁੱਲ ਪਿਓਰ ਹੀ ਲਾਈਕ ਕਰਦੇ ਆ, ਉਹਨਾਂ ਲਈ ਬਹੁਤ ਬੈਸਟ ਕੁਆਲਿਟੀ ਆ। ਸਿਰ ਤੇ ਖੜਨ ਵਾਲੇ ਦੁਪੱਟੇ ਨੇ, ਬਹੁਤ ਸੋਹਣੇ ਫੁੱਲ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਕਲਰ ਵਗੈਰਾ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਆ ਤੇ ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਢਾਈ ਢਾਈ ਮੀਟਰ ਦੇ ਦੁਪੱਟੇ ਨੇ। ਡਿਜ਼ਾਈਨਿੰਗ, ਪ੍ਰਿੰਟਿੰਗ ਇੱਕ ਨੰਬਰ ਆ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਜਿਹੜੇ ਜਿਹੜੇ ਕਲਰ ਆਪਣੇ ਕੋਲ ਆਏ ਨੇ। ਆ ਲਓ ਜੀ, ਨੈਕਸਟ ਕਲਰ ਹੈਗਾ ਵਾ ਪਰਪਲ ਸ਼ੇਡ ਦੇ ਉੱਪਰ। ਇਹਦੇ ਵੀ ਸਾਰੇ ਘੇਰੇ ਦੇ ਉੱਪਰ ਪ੍ਰਿੰਟਿੰਗ ਮਿਲੂਗੀ। ਇਸ ਤਰ੍ਹਾਂ ਪੈਨਲਸ ਦੇ ਵਿੱਚ ਵੀ ਸਾਰਾ ਸੇਮ ਡਿਜ਼ਾਈਨ, ਸੇਮ ਪੈਟਰਨ ਰਹੂਗਾ। ਨਾਲ ਇਹਦੀ ਆਊਗੀ ਪਲੇਨ ਬਾਟਮ ਤੇ ਨਾਲ ਆਊਗਾ ਜੀ ਇਹਦੇ ਫੁੱਲ ਪਿਓਰ ਦਾ ਦੁਪੱਟਾ। ਬਹੁਤ ਸੋਹਣਾ ਨਾਲ ਦੁਪੱਟੇ ਨੇ, ਪੂਰੇ ਵਧੀਆ ਖੁੱਲੇ ਡੁੱਲੇ ਤੇ ਬੈਸਟ ਕੁਆਲਿਟੀ ਦੇ। ਜਿਹੜਾ ਜੇ ਆਪਾਂ ਵਾਈਟ ਹੀ ਫੁੱਲ ਪਿਓਰ ਦਾ ਦੁਪੱਟੇ ਦੀ ਗੱਲ ਕਰੀਏ ਤਾਂ ਇਹ ਸੱਤ ਅੱਠ ਸੌ ਦਾ ਕੱਲਾ ਦੁਪੱਟਾ ਦੁਪੱਟਾ ਹੀ ਆ, ਬਿਨਾਂ ਡਾਈ, ਬਿਨਾਂ ਕਿਸੇ ਚੀਜ਼ ਤੋਂ। ਤੇ ਬਹੁਤ ਸੋਹਣੀ ਸਾਰੀ ਰੇਂਜ ਆ। ਸਾਢੇ ਸੋਲਾਂ ਸੌ ਰੁਪਿਆ ਪ੍ਰਾਈਸ ਆ ਸਿਰਫ ਸਾਰੇ ਸੂਟ ਦਾ। ਤੇ ਜਿਹੜਾ ਵੀ ਸੂਟ ਪਸੰਦ ਆਉਂਦਾ, ਕਲਰ ਚਾਰਟ ਬਹੁਤ ਸੋਹਣੇ ਆਏ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲਿਓ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰ ਲਓ। ਸੇਮ ਪੈਟਰਨ ਆ, ਸੇਮ ਆ, ਸਿਰਫ ਕਲਰ ਦਾ ਫਰਕ ਆ। ਇਹ ਹੈਗਾ ਏਅਰ ਫੋਰਸ ਕਲਰ, ਇਹ ਹੈਗਾ ਜੀ ਏਅਰ ਫੋਰਸ ਕਲਰ।
ਆ ਲਓ ਜੀ, ਨਾਲ ਹੈਗੀ ਆ ਮੋਰ ਪੰਖੀਆ ਹੀ ਬਾਟਮ ਆ ਸੇਮ, ਤੇ ਨਾਲ ਹੈਗਾ ਮੋਰ ਪੰਖੀਆ ਕਲਰ ਦਾ ਹੀ ਸੇਮ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ। ਸਾਢੇ ਸੋਲਾਂ ਸੌ ਰੁਪਇਆ ਪ੍ਰਾਈਸ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲੋ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਗ੍ਰੀਨ ਕਲਰ। ਆ ਲਓ ਜੀ, ਇਹ ਹੈਗਾ ਗ੍ਰੀਨ ਕਲਰ। ਕਲਰ ਚਾਰ ਹੀ ਪੂਰੇ ਬੈਸਟ ਆ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ, ਕੋਈ ਕਲਰ ਚੋਇਸ ਕਰਨ ਦੀ ਲੋੜ ਨਹੀਂ, ਚਾਰ ਹੀ ਕਲਰ ਬੈਸਟ ਨੇ, ਸਭ ਤੋਂ ਅਲੱਗ ਡਿਫਰੈਂਟ ਜੀ ਟੋਨ ਦੇ ਉੱਪਰ ਆ। ਆ ਲਓ, ਨਾਲ ਹੈਗਾ ਸੇਮ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ। ਆ ਲਓ, ਨੈਕਸਟ ਡਿਜ਼ਾਈਨਿੰਗ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ ਪੈਟਰਨ ਆ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਸਾਰੀ ਪ੍ਰਿੰਟਿੰਗ ਹੋਈ ਆ ਸੂਟ ਦੇ ਉੱਪਰ, ਜਿਹੜੀ ਪ੍ਰਿੰਟਿੰਗ ਹੋਈ ਆ ਨਾ ਸਾਰੀ ਪ੍ਰਿੰਟ ਆ ਇਹ ਸਾਰਾ, ਤੇ ਸਾਰਾ ਪੱਲੇ ਦੇ ਉੱਪਰ ਜਿਹੜਾ ਕੰਮ ਹੋਇਆ ਆਹ ਵਾਲਾ, ਇਹ ਸਾਰਾ ਥ੍ਰੈਡ ਵਰਕ ਆ, ਸਾਰਾ ਥ੍ਰੈਡ ਵਰਕ ਹੋਇਆ ਉੱਪਰ, ਸਾਰੀ ਜਿਹੜੀਆਂ ਪੈਨਲਸ ਜਾ ਰਹੀਆਂ ਇਹ ਸਾਰੀ ਪ੍ਰਿੰਟਿੰਗ ਹੋਈ ਆ। ਬਾਹਾਂ ਦੇ ਉੱਪਰ ਵੀ ਸੇਮ ਪੱਲੇ ਨਾਲ ਦੀ ਸੇਮ ਪ੍ਰਿੰਟਿੰਗ ਹੋਈ ਆ। ਬੈਕ ਸਾਈਡ ਤੇ ਸਾਰੇ ਇਸ ਤਰ੍ਹਾਂ ਫਲਾਵਰਸ ਬਣੇ ਮਿਲਣਗੇ ਤੁਹਾਨੂੰ। ਬਹੁਤ ਸੋਹਣੇ ਪੈਟਰਨ ਦੇ ਨਾਲ ਨੇ ਸੂਟ। ਕਲਰ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਸੁਪੀਰੀਅਰ ਕਾਟਨ ਲੱਗੀ ਹੋਈ ਆ, ਬਹੁਤ ਵਧੀਆ, ਜਿਵੇਂ ਮਰਜ਼ੀ ਧੋਵੋ ਹੰਢਾਵੋ ਕੱਪੜੇ ਨੂੰ, ਯਾਦ ਕਰੋਗੇ ਬ੍ਰਾਂਡ ਦੇ ਸਾਰੇ ਘਰਾਂ ਦਾ, ਵਧੀਆ ਘਰਾਂ ਦਾ ਇਹ ਸਾਰਾ ਫੈਬਰਿਕ ਲੱਗਿਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਬਸ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਕੋਈ ਵੀ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਹੈਗੀ ਜੀ ਫੈਬਰਿਕ ਨੂੰ। ਜਿਹੜੀਆਂ ਭੈਣਾਂ ਲਾਉਣਾ ਚਾਹੁੰਦੀਆਂ ਨੇ ਉਹ ਤਾਂ ਲਗਵਾ ਹੀ ਸਕਦੀਆਂ ਨੇ, ਬਟ ਜਿਹੜੀਆਂ ਸਕਿਪ ਕਰਨਾ ਚਾਹੁੰਦੀਆਂ ਨੇ ਵੀ ਅਸੀਂ ਨਹੀਂ ਲਾਈਕ ਕਰਦੀਆਂ, ਤਾਂ ਕੋਈ ਵੀ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਹੈ ਨਹੀਂ। ਆ ਹੈਗੀ ਇਹਦੇ ਨਾਲ ਬਾਟਮ ਤੇ ਨਾਲ ਹੀ ਹੈਗਾ ਸੇਮ ਫੁੱਲ ਪਿਓਰ ਦਾ ਦੁਪੱਟਾ। ਬਹੁਤ ਸੋਹਣੀ ਪ੍ਰਿੰਟਿੰਗ ਆ ਦੁਪੱਟੇ ਦੀ ਵੀ, ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਜਿਹੜਾ ਮਰਜ਼ੀ ਤੁਸੀਂ ਸੂਟ ਚੱਕ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਆ ਲਓ ਜੀ, ਅਗਲਾ ਕਲਰ ਹੈਗਾ ਇਹ ਵਾਲਾ ਬਲੂ ਕਲਰ ਆ, ਨਾ ਜ਼ਿਆਦਾ ਡਾਰਕ ਨਾ ਲਾਈਟ, ਅਲੱਗ ਜਿਹਾ ਜਿਹੜਾ blue shade, baby blue shade ਵੀ ਕਹਿ ਸਕਦੇ ਆ, ਉਦਾਂ ਦਾ ਇਹ ਕਲਰ ਆ, ਬਹੁਤ ਸੋਹਣਾ। ਨਾਲ ਹੈਗੀ ਸੇਮ ਬਾਟਮ।
ਆ ਲਓ ਜੀ, ਅਗਲਾ ਜਿਹੜਾ ਸ਼ੇਡ ਹੈਗਾ ਉਹ ਹੈਗਾ ਪਰਪਲ ਸ਼ੇਡ। ਇਹ ਵੀ ਬਹੁਤ ਸੋਹਣਾ ਸੂਟ ਆ, ਬਹੁਤ ਵਧੀਆ। ਦੇਖੋ, ਸਾਰਾ ਵਰਕ ਹੋਇਆ ਹੋਇਆ ਪੱਲੇ ਤੇ। ਕਲਰ ਇੰਨੇ ਸੋਹਣੇ ਆਏ ਨੇ ਸੈੱਟਾਂ ਦੇ, ਤਿੰਨ ਦੋਨੇ ਸੈੱਟਾਂ ਦੇ ਕਲਰ ਪੂਰੇ ਵਧੀਆ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਿਓ। ਨਾਲ ਹੈਗਾ ਵਾ ਫੁੱਲ ਪਿਓਰ ਦੇ ਦੁਪੱਟੇ ਲੱਗੇ, ਪੂਰੇ ਵਧੀਆ ਬੈਸਟ ਕੁਆਲਿਟੀ ਦੇ ਦੁਪੱਟੇ ਨੇ। ਸਿਰਫ ਸਾਢੇ ਸੋਲਾਂ ਸੌ ਰੁਪਿਆ ਪ੍ਰਾਈਸ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਲਓ ਜੀ, ਗਰਲਿਸ਼ ਲੁੱਕ ਦੇ ਉੱਪਰ ਕੁਝ ਡਿਫਰੈਂਟ ਜਿਹਾ ਕੁਝ ਲੈਸਿਸ ਵਰਕ ਦੇ ਨਾਲ ਲੈ ਕੇ ਆਏ ਆ। ਇਹ ਵੀ ਸੇਮ ਪ੍ਰਾਈਸ ਦੇ ਵਿੱਚ ਹੀ ਰਹੂਗਾ, ਜਦ ਕਿ ਇਹਨਾਂ ਦਾ ਪ੍ਰਾਈਸ ਵਰਕ ਵਾਲਿਆਂ ਨਾਲੋਂ ਵੀ ਵੱਧ ਜਾਂਦਾ ਜਦੋਂ ਲੈਸਿਸ ਦੇ ਉੱਪਰ ਡਿਜ਼ਾਈਨ ਹੋ ਕੇ ਸੂਟ ਆਉਂਦੇ ਨੇ। ਫੈਬਰਿਕ ਇੰਨਾ ਜ਼ਿਆਦਾ ਫਾਈਨ ਆ, ਕੱਲਾ ਇੱਕ ਹਜ਼ਾਰ ਦਾ, ਕੱਲਾ ਬਾਰਾਂ ਸੌ ਦਾ ਕੱਲਾ ਫੈਬਰਿਕ ਹੀ ਆ ਜਿਹੜਾ ਇਹ ਵਾਲਾ, ਕਿਉਂਕਿ ਇਹਦਾ ਆਪਾਂ ਪਲੇਨ ਫੈਬਰਿਕ ਵੀ ਸੇਲ ਕਰਦੇ ਆ। ਨਾਲ ਲੈਸਿਸ ਦਾ ਸਾਰਾ ਕੰਮ ਹੋਇਆ ਹੋਇਆ, ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਲੈਸਿਸ ਦੇ ਨਾਲ ਸਾਰੇ ਪੱਲੇ ਤੇ ਡਿਜ਼ਾਈਨਿੰਗ ਦਿੱਤੀ ਹੋਈ ਆ, ਕੁਝ ਵੀ ਕਰਵਾਉਣ ਦੀ ਲੋੜ ਨਹੀਂ। ਵਾਈਟ ਕਰੀਮ ਜਿਹਾ ਕਲਰ ਆ, ਇਹ ਬਹੁਤ ਸੋਹਣਾ ਕਲਰ ਆ। ਢਾਈ ਮੀਟਰ ਦੀ ਸ਼ਰਟਾਂ ਦੀ ਕੱਟ ਆ, ਢਾਈ ਤੋਂ ਪਲੱਸ ਬਾਟਮ ਰਹੂਗੀ। ਨਾਲ ਹੈਗੀ same self printed bottom. Bottom ਦੇ ਉੱਪਰ ਵੀ ਵਰਕ ਆਊਗਾ, ਬਾਟਮ ਦੀਆਂ ਮੂਰੀਆਂ ਦੇ ਉੱਪਰ ਵਰਕ ਹੋਇਆ ਹੋਇਆ। ਬਹੁਤ ਸੋਹਣਾ ਪੈਟਰਨ ਆ, ਗਰਲਿਸ਼ ਲੁੱਕ ਦੇ ਉੱਪਰ ਆ। ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਲੈ ਸਕਦੇ ਹੋ। ਨਾਲ ਇਹਨਾਂ ਦੇ ਹੈਗੇ ਨੇ ਜੀ ਫੁੱਲ ਪਿਓਰ ਦੇ ਦੁਪੱਟੇ। ਬਾਟਮ ਵਰਕ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਆ ਤੇ ਜਿਸ ਹਿਸਾਬ ਨਾਲ ਦਿਨ ਤਿਉਹਾਰਾਂ ਦੀ ਸਟਾਰਟਿੰਗ ਆ, ਰੱਖੜੀਆਂ ਆ ਰਹੀਆਂ ਨੇ ਜੀ, ਇਦਾਂ ਦੀਆਂ ਚੀਜ਼ਾਂ ਬਹੁਤ ਜਾਣੀ ਕਿ ਸੁਪੀਰੀਅਰ ਫੈਬਰਿਕ ਦੇ ਵਿੱਚ, ਨਾਰਮਲ ਰੇਂਜ ਦੇ ਵਿੱਚ ਤਾਂ, ਨਾਰਮਲ ਫੈਬਰਿਕ ਦੇ ਵਿੱਚ ਤਾਂ ਮਿਲ ਹੀ ਰਹੀਆਂ ਨੇ, ਸੁਪੀਰੀਅਰ ਦੇ ਵਿੱਚ ਇੰਨੀਆਂ ਸੋਹਣੀਆਂ, ਇੰਨੀਆਂ ਡਿਜ਼ਾਈਨਿੰਗ ਚੀਜ਼ਾਂ ਬਹੁਤ ਹੀ ਰੇਅਰ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ। ਨਾਲ ਹੈਗਾ ਸੇਮ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਬਾਟਮ ਵਰਕ ਮਿਲੂਗਾ, ਸ਼ਰਟ ਦੇ ਉੱਪਰ ਸਾਰੀ ਲੈਸਿਸ ਦੇ ਨਾਲ ਡਿਜ਼ਾਈਨਿੰਗ ਮਿਲੂਗੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ। ਹਲੋ, ਅਗਲਾ ਕਲਰ ਇਹਦੇ ਵਿੱਚ ਹੈਗਾ ਬਲੈਕ ਕਲਰ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਤੁਸੀਂ ਲੈ ਸਕਦੇ ਹੋ। ਅਗਲਾ ਕਲਰ ਹੈਗਾ ਇਹਦੇ ਵਿੱਚ ਮਹਿਰੂਨ ਸ਼ੇਡ, ਇਹ ਵੀ ਬਹੁਤ ਸੋਹਣਾ ਕਲਰ, ਚਾਰ ਹੀ ਬਹੁਤ ਸੋਹਣੇ ਆ। ਆ ਲਓ ਜੀ, ਮਹਿਰੂਨ ਸ਼ੇਡ, ਇਹ ਵੀ ਬਹੁਤ ਸੋਹਣਾ ਕਲਰ ਆ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਾਟਮ ਤੇ ਵਰਕ ਮਿਲੂਗਾ। ਆ ਲਓ ਜੀ, ਇਦਾਂ ਵਾ ਇਹਦਾ ਸਾਰਾ ਪੈਟਰਨ ਜਿਹੜਾ ਰੈਡੀ ਹੋਇਆ ਹੋਇਆ, ਬਾਟਮ ਤੇ ਵਰਕ ਆ, ਦੁਪੱਟੇ ਬਹੁਤ ਸੋਹਣੇ ਆ ਨਾਲ ਇਹਨਾਂ ਦੇ।
ਆ ਦੇਖੋ, ਪਹਿਲਾਂ ਮੈਂ ਬਲੈਕ ਦਾ ਦੁਪੱਟਾ ਦਿਖਾਵਾਂ ਤੁਹਾਨੂੰ, ਬਹੁਤ ਸੋਹਣਾ। ਦੇਖੋ, ਬਲੈਕ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟੇ ਨੇ, ਨਾਲ ਸੇਮ ਪੈਟਰਨ ਦੀ ਬਾਟਮ ਆ। ਬਾਟਮ ਦੀਆਂ ਜਿਹੜੀਆਂ ਮੂਰੀਆਂ ਦੇ ਉਹਦੇ ਉੱਪਰ ਵਰਕ ਆਊਗਾ, ਬਹੁਤ ਸੋਹਣਾ ਵਰਕ ਹੋਏ ਹੋਏ ਨੇ। ਬਲੈਕ ਦਾ ਕੰਬੀਨੇਸ਼ਨ ਦੇਖ ਲਓ, ਬਹੁਤ ਸੋਹਣੇ ਥ੍ਰੈਡ, ਪੂਰੀ ਫਿਨਿਸ਼ਿੰਗ ਦੇ ਨਾਲ ਸਾਰਾ ਵਰਕ ਹੋਇਆ। ਬਹੁਤ ਸੋਹਣਾ ਵਰਕ ਆ ਬਾਟਮ ਦੇ ਉੱਪਰ, ਮੂਰੀਆਂ ਦੇ ਉੱਪਰ। ਤੇ ਆ ਲਓ ਜੀ, ਇਹ ਹੈਗਾ ਇਹਦੀ ਸ਼ਰਟ ਦਾ ਪੈਟਰਨ, ਬਹੁਤ ਵਧੀਆ ਫੈਬਰਿਕ ਦੇ ਨਾਲ। ਸੇਮ ਹੀ ਇਦਾਂ ਮਹਿਰੂਨ ਕਲਰ ਦਾ ਦੁਪੱਟਾ ਆਊਗਾ, ਸੇਮ ਆਊਗਾ ਇਸੇ ਤਰ੍ਹਾਂ ਸ਼ਰਟ, ਇਸੇ ਤਰ੍ਹਾਂ ਹੀ ਬਾਟਮ ਦੇ ਉੱਪਰ ਵਰਕ ਆਊਗਾ ਇਹਦੇ ਵੀ। ਆ ਲਓ ਜੀ, ਇਹ ਵਾਲੇ ਚੱਲੇ ਹੋਏ ਆ ਕਲਰ ਇਹਦੇ ਵਿੱਚ। ਜਿਹੜਾ ਵੀ ਸੂਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਆ ਲਓ ਜੀ, ਅਗਲਾ ਹੈਗਾ ਇਹਦੇ ਵਿੱਚ ਮਸਟਰਡ ਸ਼ੇਡ। ਅਗਲਾ ਹੈਗਾ ਜੀ ਇਹਦੇ ਵਿੱਚ ਮਸਟਰਡ ਸ਼ੇਡ, ਇਹ ਵੀ ਸੇਮ ਪੈਟਰਨ ਆ, ਸੇਮ ਮੂਰੀਆਂ ਦੇ ਉੱਪਰ ਵਰਕ ਮਿਲੂਗਾ। ਆ ਲਓ, ਦੇਖੋ ਕਿੰਨਾ ਸੋਹਣਾ, ਜਾਂ ਜ਼ਿਆਦਾ ਡਾਰਕ ਕਲਰ ਲਾਇਆ ਨਾ ਲਾਈਟ, ਬਹੁਤ ਸੋਹਣੇ ਜਿਵੇਂ ਸ਼ਰਟ ਦੇ ਵਿੱਚ ਕਲਰ ਆਉਂਦੇ ਆ, ਸੇਮ ਕਲਰ ਬਾਟਮ ਦੇ ਵਰਕ ਦੇ ਉੱਪਰ ਚੱਲੇ ਹੋਏ ਨੇ। ਬਹੁਤ ਵਧੀਆ ਜਾਣੀ ਕਿ ਕੰਮ ਹੋਇਆ ਹੋਇਆ ਵਾ। ਆ ਲਓ, ਨਾਲ ਸੇਮ ਆਊਗਾ ਦੁਪੱਟਾ ਫੁੱਲ ਪਿਓਰ ਦਾ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ, ਕੋਈ ਵੀ ਇਦਾਂ ਲੈਂਥ ਦੀ ਪ੍ਰੋਬਲਮ ਨਹੀਂ, ਕੋਈ ਵੀ ਇਹ ਨਹੀਂ ਵੀ ਇਹ ਪਿਓਰ ਦੀ ਕੁਆਲਿਟੀ ਆ, ਪੂਰੀ ਵਿਸਕੋਸ ਪਿਓਰ ਦੀ ਕੁਆਲਿਟੀ ਲੱਗੀ ਹੋਈ ਹੈ ਇਹਨਾਂ ਨਾਲ ਦੁਪੱਟਿਆਂ ਦੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਪਲੀਜ਼ ਇੰਨੀ ਕੁ ਰਿਕੁਐਸਟ ਆ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਕਈ ਗੱਲਾਂ ਜਿਹੜੀਆਂ ਵੀਡੀਓ 'ਚ ਮੈਂ ਦੱਸ ਦਿੰਨੀ ਆ, ਉਹ ਫਿਰ ਤੁਹਾਡੀਆਂ ਰਹਿ ਜਾਂਦੀਆਂ ਨੇ। ਕਈ ਭੈਣਾਂ ਸਿੱਧਾ ਵੀਡੀਓ ਫਟਾਫਟ ਸੂਟ ਦੇਖ ਕੇ ਤੁਸੀਂ ਬੰਦ ਕਰ ਦਿੰਦੇ ਹੋ। ਇਸ ਲਈ ਮੇਰੀ ਤਾਂ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵੀਡੀਓ ਦੇ ਵਿੱਚ ਜੇ ਇੱਕ ਭੈਣ ਨੇ ਸਵਾਲ ਕੀਤਾ ਤਾਂ ਉਹ ਦਸ ਜਣਿਆਂ ਦੇ ਹੁੰਦੇ ਆ, ਤਾਂ ਮੈਂ ਉਹਦਾ ਆਨਸਰ ਦੇ ਦੇਵਾਂ। ਤੇ ਇਸ ਲਈ ਪਲੀਜ਼ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਪੇਮੈਂਟ ਦਾ ਮੈਥਡ ਆਨਲਾਈਨ ਹੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ ਨਹੀਂ ਗੀ ਜੀ। ਤੇ ਜਿਹੜੀਆਂ ਵੀ ਭੈਣਾਂ ਨੇ ਬੁਕਿੰਗ ਕਰਵਾਉਣੀ ਹੋਈ, ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਕਲੈਕਸ਼ਨ ਲੈ ਕੇ। ਕੱਲ ਨੂੰ ਸੈਟਰਡੇ ਸਪੈਸ਼ਲ ਪ੍ਰਿੰਟ ਸੂਟਾਂ ਦੀ ਸੇਲ ਆ ਰਹੀ ਆ ਬਹੁਤ ਹੀ ਡਿਸਕਾਊਂਟ ਦੇ ਉੱਪਰ, ਇਸ ਲਈ ਉਹਦਾ ਵੀ ਬੈਨੀਫਿਟ ਜਿੰਨਾ ਭੈਣਾਂ ਨੇ ਲੈਣਾ ਲੈ ਸਕਦੇ ਹੋ। ਬਾਕੀ ਆ ਪ੍ਰੀਮੀਅਮ ਰੇਂਜਾਂ ਆਪਣੀਆਂ ਸਟਾਰਟ ਹੋ ਚੁੱਕੀਆਂ ਨੇ, ਇੱਕ ਤੋਂ ਇੱਕ ਸੂਟ ਇਹ ਆ ਰਹੇ ਨੇ। ਤੇ ਜਿਹੜੀਆਂ ਵੀ ਭੈਣਾਂ ਨੇ ਆਪਣੇ ਇਹ ਸੂਟਾਂ ਦੀ ਕਲੈਕਸ਼ਨ ਲੈਣੀ ਆ ਤਾਂ ਇਹਨਾਂ ਦੇ ਸਕਰੀਨਸ਼ਾਟ ਵੀ ਜਲਦੀ ਜਲਦੀ ਭੇਜ ਸਕਦੇ ਹੋ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।